Punjab school education board ਵੱਲੋਂ ਅੱਜ 10ਵੀਂ ਜਮਾਤ ਦਾ ਨਤੀਜਾ ਘੋਸ਼ਿਤ ਕਰ ਦਿੱਤਾ ਗਿਆ। ਪਹਿਲੀਆਂ ਤਿੰਨ ਸਥਾਨ ਹਰ ਵਰਾਂ ਦੀ ਤਰ੍ਹਾਂ ਕੁੜੀਆਂ ਨੇ ਹੀ ਮੱਲਾਂ ਮਾਰੀਆਂ ਨੇ। ਕੁੜੀਆਂ ਨੇ ਮਤਲਬ ਬਾਜੀ ਮਾਰ ਲਈ ਆ, ਝੰਡੀਆਂ ਗੱਡ ਦਿੱਤੀਆਂ ਨੇ। ਔਰ ਮਾਣ ਵਾਲੀ ਗੱਲ ਹੈ ਕਿ ਪਹਿਲਾ ਤੇ ਦੂਜਾ ਸਥਾਨ ਇੱਕੋ ਸਕੂਲ ਦੇ ਹਿੱਸੇ ਆਇਆ ਤੇ ਤਿੰਨ ਕੁੜੀਆਂ ਨੇ ਜਿਹੜੀ ਪਹਿਲੀ ਪੋਜੀਸ਼ਨ ਹਾਸਲ ਕੀਤੀ, ਉਹਨਾਂ ਦੇ ਵਿੱਚ ਲੁਧਿਆਣਾ ਦੇ ਤੇਜਾ ਸਿੰਘ ਸੁਤੰਤਰ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ, ਸ਼ਿਮਲਾਪੁਰੀ, ਲੁਧਿਆਣਾ ਦੀ 10ਵੀਂ ਜਮਾਤ ਦੀ ਵਿਦਿਆਰਥਣ ਅਦਿਤੀ ਸਿੰਘ, ਇਹਨਾਂ ਨੇ ਪਹਿਲਾ ਸਥਾਨ ਹਾਸਲ ਕੀਤਾ। ਇਸੇ ਤਰ੍ਹਾਂ ਇਸ ਸਕੂਲ ਦੀ ਹੀ ਲੜਕੀ ਅਲੀਸ਼ਾ ਸ਼ਰਮਾ ਨੇ ਦੂਜਾ ਸਥਾਨ ਹਾਸਲ ਕੀਤਾ, ਜਦਕਿ ਤੀਜਾ ਜਿਹੜਾ ਸਥਾਨ ਆ ਅੰਬਰ ਪਬਲਿਕ ਸੀਨੀਅਰ ਸੈਕੰਡਰੀ ਸਕੂਲ, ਨਵਾਂ ਤਨੇਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ ਦੀ ਵਿਦਿਆਰਥਣ ਕਰਮਨਪ੍ਰੀਤ ਕੌਰ ਨੇ ਤੀਜਾ ਸਥਾਨ ਹਾਸਲ ਕੀਤਾ ਗਿਆ। ਇਸ ਮਸਲੇ ਦੇ ਵਿੱਚ ਅਦਿਤੀ ਸਿੰਘ ਦੇ ਨਾਲ ਗੱਲਬਾਤ ਕੀਤੀ ਆ, ਜਿਹੜੇ ਕਹਿ ਰਹੇ ਨੇ ਕਿ ਉਹਨਾਂ ਨੂੰ ਉਮੀਦ ਨਹੀਂ ਸੀ, ਪਰ ਉਹਨਾਂ ਨੇ ਵੱਡੇ ਹੋ ਕੇ ਡਾਕਟਰੀ ਲਾਈਨ ਦੇ ਵਿੱਚ ਜਾਣਾ, ਮਤਲਬ ਡਾਕਟਰ ਬਣਨਾ।
ਹੈਲੋ.
ਹਾਂਜੀ ਅਦਿਤੀ, ਪਹਿਲਾਂ ਤਾਂ ਬੇਟਾ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਤੁਸੀਂ ਪੰਜਾਬ ਭਰ 'ਚ ਪਹਿਲਾ ਸਥਾਨ ਹਾਸਲ ਕੀਤਾ ਹੈ।
Thank you sir, thank you so much.
Aditi, ਉਮੀਦ ਸੀ ਕਿ ਤੁਸੀਂ ਪੰਜਾਬ ਟੌਪ ਕਰੋਗੇ?
सॉरी सर, आपकी आवाज़ नहीं आ रही।
ਮੈਂ ਕਿਹਾ ਤੁਹਾਨੂੰ ਉਮੀਦ ਸੀ ਕਿ ਤੁਸੀਂ ਪੰਜਾਬ ਟੌਪ ਕਰੋਗੇ?
ਨਹੀਂ ਸਰ, ਬਿਲਕੁਲ ਵੀ ਨਹੀਂ ਸੀਗੀ।
ਜੀ।
ਹਾਲੇ ਵੀ ਲੱਗ ਰਿਹਾ ਡ੍ਰੀਮ ਹੈ ਬਸ।
ਹਾਲੇ ਵੀ ਡ੍ਰੀਮ ਲੱਗ ਰਿਹਾ ਹੈਗਾ?
ਹਾਂਜੀ।
ਹੁਣ ਕੀ ਸੋਚਿਆ ਹੈਗਾ ਤੁਸੀਂ ਜ਼ਿੰਦਗੀ 'ਚ, ਕੀ ਬਣਨਾ ਵੱਡੇ ਹੋ ਕੇ?
ਡਾਕਟਰ ਬਣਨਾ ਹੈ।
ਡਾਕਟਰ ਬਣਨਾ, ਵੈਰੀ ਗੁੱਡ। ਤੇ ਤੁਹਾਡੇ 8ਵੀਂ 'ਚ ਜਦੋਂ ਤੁਸੀਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ 8ਵੀਂ ਜਮਾਤ ਦਾ ਰਿਜ਼ਲਟ ਆਇਆ ਸੀ, ਉਦੋਂ ਵੀ ਤੁਹਾਡੇ ਨਾਮ ਮੈਰਿਟ ਦੇ ਵਿੱਚ ਆਇਆ ਸੀ?
ਨੋ ਸਰ, ਮੈਰਿਟ ਨਹੀਂ ਆਈ ਸੀ ਉਸ ਵੇਲੇ।
ਅੱਛਾ ਜੀ। ਤੇ ਘਰ ਦੇ ਵਿੱਚ ਹੋਰ ਕੌਣ ਕੌਣ ਨੇ?
Father, mother and brother.
ਅੱਛਾ, ਤੇ ਮਾਤਾ ਪਿਤਾ ਕੀ ਕਰਦੇ ਨੇ ਤੁਹਾਡੇ?
ਮੰਮੀ ਹਾਊਸ ਵਾਈਫ ਹੈ और पापा के शॉप है, बिजनेस खुद का।
ਅੱਛਾ ਜੀ। ਤੇ ਹੁਣ ਇਸੇ ਸਕੂਲ ਦੇ ਵਿੱਚ ਹੀ ਤੁਸੀਂ ਪਲੱਸ 2 ਤੱਕ ਹੈ ਤੁਹਾਡਾ ਸਕੂਲ ਇਹ?
ਇਸੇ ਸਕੂਲ ਤੋਂ ਕਰਨੀ ਹੈ।
ਸ਼ੁਰੂ ਤੋਂ ਤੁਸੀਂ ਇਸੇ ਸਕੂਲ 'ਚ ਹੀ ਪੜ੍ਹ ਰਹੇ ਹੋ?
ਹਾਂਜੀ।
ਔਰ ਮਾਤਾ ਪਿਤਾ ਨੂੰ ਪਤਾ ਲੱਗ ਗਿਆ ਕਿ ਤੁਸੀਂ ਪੰਜਾਬ ਭਰ ਦੇ ਵਿੱਚੋਂ ਪਹਿਲਾ ਸਥਾਨ ਹਾਸਲ ਕੀਤਾ?
ਹਾਂਜੀ, ਪਤਾ ਲੱਗ ਗਿਆ।
ਅੱਛਾ, ਹੋਰ ਤੇ ਜਿਹੜੇ ਤੁਹਾਡੇ ਸਹੇਲੀਆਂ ਨੇ ਉਹ ਕੀ ਕਹਿ ਰਹੀਆਂ ਨੇ? ਉਹ ਵੀ ਹੁਣ ਪੂਰੇ ਲੱਡੂ ਵੰਡ ਰਹੇ ਹੋ ਤੁਸੀਂ?
ਬਹੁਤ ਖੁਸ਼ ਨੇ ਸਾਰੇ ਕੇ ਸਾਰੇ, ਬਹੁਤ ਖੁਸ਼।
ਅੱਛਾ, ਤੁਹਾਡੇ ਹਰ ਸਬਜੈਕਟ ਚੋਂ 100 ਮਾਰਕਸ ਹੀ ਆਏ, 100 ਚੋਂ 100 ਹੀ ਆਏ ਨੇ?
ਯੈਸ।
ਜ਼ਿਆਦਾ ਤੁਸੀਂ ਕਿਹਦੇ 'ਚ ਪਰਫੈਕਟ ਸੀ, ਇੰਗਲਿਸ਼ ਦੇ ਵਿੱਚ ਜਾਂ ਮੈਥ ਜਾਂ ਸਾਇੰਸ ਦੇ ਵਿੱਚ? ਉਮੀਦ ਸੀ ਕਿ ਸਾਰੇ ਚੋਂ 100 100 ਨੰਬਰ ਆਉਣਗੇ?
ਹਾਂਜੀ।
ਤੇ ਜ਼ਿਆਦਾ ਤੁਹਾਨੂੰ ਟੀਚਰ ਕਿੰਨੇ ਜ਼ਿਆਦਾ ਕਿੰਨੇ ਪੜ੍ਹਾਇਆ ਗਿਆ? ਸਾਰੇ ਟੀਚਰ ਹੈ ਕਿ ਕੋਈ ਖਾਸ ਟੀਚਰ ਨੇ ਤੁਸੀਂ?
ਸਾਰੇ ਟੀਚਰ ਫੇਵਰੇਟ ਨੇ, ਸਾਰਿਆਂ ਦੇ ਕਾਰਨ ਹੀ ਆ।
ਆਮ ਘਰ ਦੀ ਧੀ ਨੇ ਪੰਜਾਬ ਭਰ ਦੇ ਵਿੱਚ ਪਹਿਲਾ ਸਥਾਨ ਹਾਸਲ ਕੀਤਾ। ਇਸ ਮਸਲੇ ਦੇ ਵਿੱਚ ਅਸੀਂ ਸਕੂਲ ਦੀ ਪ੍ਰਿੰਸੀਪਲ ਹਰਜੀਤ ਕੌਰ ਹੋਣਾ ਦੇ ਨਾਲ ਗੱਲਬਾਤ ਕੀਤੀ। ਉਹਨਾਂ ਨੇ ਕਿਹਾ ਕਿ ਪਿਛਲੇ 15-16 ਸਾਲ ਤੋਂ ਸਾਡਾ ਸਕੂਲ ਹਰ ਵਾਰ, ਚਾਹੇ 8ਵੀਂ ਜਮਾਤ ਹੋਵੇ, ਚਾਹੇ 10ਵੀਂ ਹੋਵੇ, ਚਾਹੇ 12ਵੀਂ ਜਮਾਤ ਹੋਵੇ, ਮੈਰਿਟ ਦੇ ਵਿੱਚ ਆਉਂਦਾ, ਪਹਿਲੀਆਂ ਪੋਜੀਸ਼ਨਾਂ ਹਾਸਲ ਕਰਦਾ, ਕਿਉਂਕਿ ਸਾਡੇ ਟੀਚਰ, ਸਾਡੇ ਬੱਚੇ, ਉਹਨਾਂ ਦੀ ਮਿਹਨਤ ਲਗਨ ਕਰਕੇ ਹੀ ਸਾਡਾ ਸਕੂਲ ਹਮੇਸ਼ਾ ਮੱਲਾਂ ਮਾਰਦਾ ਹੈ। ਸਾਡੇ ਨਾਲ ਇਸ ਸਮੇਂ ਜੁੜ ਚੁੱਕੇ ਨੇ ਪ੍ਰਿੰਸੀਪਲ ਤੇਜਾ ਸਿੰਘ, ਸੁਤੰਤਰ memorial senior secondary school, Shimlapuri, Ludhiana. Madam, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਜੀ, ਤੁਹਾਡੇ ਦੋ ਬੱਚਿਆਂ ਨੇ ਟੌਪ ਕੀਤਾ, ਪਹਿਲੀ ਔਰ ਦੂਜੀ ਪੋਜੀਸ਼ਨ ਤੁਹਾਡੇ ਸਕੂਲ ਨੂੰ ਮਿਲੀ ਜੀ।
ਹਾਂਜੀ, thank you sir ਬਹੁਤ ਬਹੁਤ।
ਕਿਵੇਂ ਮਹਿਸੂਸ ਕਰ ਰਹੇ ਹੋ ਜੀ ਕਿ ਬੱਚਿਆਂ ਨੇ ਐਡਾ ਵੱਡਾ ਮਾਣ ਬਖਸ਼ਤਾ ਸਕੂਲ ਨੂੰ ਜੀ, ਪੰਜਾਬ ਭਰ 'ਚ ਟੌਪ ਕਰਨਾ?
ਹਾਂਜੀ ਸਰ, ਬਹੁਤ ਅੱਛਾ ਮਹਿਸੂਸ ਕਰ ਰਹੇ ਹਾਂ, ਕਿਉਂਕਿ ਬੱਚਿਆਂ ਦੀ ਮਿਹਨਤ, ਟੀਚਰਸ ਦੀ ਮਿਹਨਤ, ਉਹਨਾਂ ਦੇ ਪੇਰੈਂਟਸ ਦੀ ਮਿਹਨਤ ਜਦੋਂ ਰੰਗ ਲੈ ਕੇ ਆਉਂਦੀ ਹੈ ਤਾਂ ਸਾਨੂੰ ਬਹੁਤ ਮਹਿਸੂਸ ਹੁੰਦਾ, ਮਾਣ ਮਹਿਸੂਸ ਹੁੰਦਾ। ਤੇ ਇਸ ਗੱਲ ਦਾ ਖਾਸ ਕਰਕੇ ਵੀ ਬੱਚੇ ਸਾਡੇ ਕੋਲੋਂ ਪੜ੍ਹੇ ਹੋਏ ਨੇ ਤੇ ਜਿਹੜੀ ਸਾਡੀ ਮਿਹਨਤ ਹੈ ਜਿਹੜੀ, ਉਹ ਫਿਰ ਸਾਨੂੰ ਲੱਗਦਾ ਵੀ ਹਾਂਜੀ ਪਰਮਾਤਮਾ ਦੀ ਮਿਹਰ ਹੈ।
ਮੈਮ, ਜਿਹੜੀ ਲੜਕੀ ਅਦਿਤੀ ਔਰ ਅਲੀਸ਼ਾ, ਜਿਨ੍ਹਾਂ ਨੇ ਪਹਿਲਾ ਔਰ ਦੂਜਾ ਸਥਾਨ ਪ੍ਰਾਪਤ ਕੀਤਾ, ਇਹ ਆਮ ਘਰਾਂ ਦੇ ਬੱਚੇ ਨੇ ਜੀ?
ਹਾਂਜੀ। ਹਾਂਜੀ ਸਰ, ਆਮ ਘਰਾਂ ਦੇ ਬੱਚੇ ਨੇ ਦੋਨੋਂ ਇਹ।
ਜੀ, ਇਹ ਜਦੋਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਵੱਲੋਂ 8ਵੀਂ ਦਾ ਰਿਜ਼ਲਟ ਆਇਆ, ਉਦੋਂ ਵੀ ਇਹਨਾਂ ਬੱਚਿਆਂ ਦੀ ਅੱਛੀ ਪੋਜੀਸ਼ਨ ਸੀ ਜੀ?
ਹਾਂਜੀ। ਹਾਂਜੀ ਸਰ, ਇਹ ਤਕਰੀਬਨ ਠੀਕ ਨੇ ਬੱਚੇ ਪੜ੍ਹਨ ਨੂੰ ਸ਼ੁਰੂ ਤੋਂ ਨਾ, ਅੱਛੇ ਨੇ ਬੱਚੇ ਇਹ।
ਜੀ।
ਹਾਂਜੀ।
ਤੇ ਪਹਿਲਾਂ ਵੀ ਮੈਮ ਤੁਹਾਡੇ ਸਕੂਲ ਦੇ ਮੈਟ੍ਰਿਕ ਜਾਂ ਬੋਰਡ 8ਵੀਂ, 10ਵੀਂ, 12ਵੀਂ ਜਮਾਤ ਦੇ ਬੱਚਿਆਂ ਨੇ ਟੌਪ ਕੀਤਾ ਪੰਜਾਬ ਕਿ ਪਹਿਲੀ ਦਫਾ?
ਹਾਂਜੀ ਸਰ, ਕਈ ਵਾਰ ਕੀਤਾ, ਇੱਕ ਵਾਰ ਨਹੀਂ, ਬਹੁਤ ਵਾਰ ਟੌਪ ਕੀਤਾ। ਸਿਰਫ ਇੱਕ ਪਿਛਲੇ ਸਾਲ ਨੂੰ ਛੱਡ ਕੇ ਉਸ ਤੋਂ ਪਿਛਲੇ ਸਾਲਾਂ ਦੇ ਵਿੱਚ ਪਲੱਸ 2 ਖਾਸ ਕਰਕੇ ਹਮੇਸ਼ਾ ਹੀ ਆਪਣੀ ਟੌਪ ਤੇ ਰਹੀ ਹੈ। ਵੀ ਪਲੱਸ ਤੁਹਾਨੂੰ ਸ਼ਾਇਦ ਜੇ ਨਾਮ ਯਾਦ ਹੋਣ ਤਾਂ ਪੂਜਾ ਜੋਸ਼ੀ ਸੀ ਇੱਕ, ਪਲੱਸ ਪੰਜਾਬ ਤੋਂ ਫਸਟ ਆਈ ਸੀ, ਤੇ ਅਰਸ਼ਪ੍ਰੀਤ ਸੀ, ਵਿਵੇਕ ਰਾਜਪੂਤ ਸੀ, ਇੱਕ ਸਾਹਿਲ ਮਿੱਡਾ ਸੀ, ਇਸੇ ਤਰ੍ਹਾਂ ਇੱਕ ਰਾਜਵਿੰਦਰ ਸੀ।
ਜੀ ਜੀ ਜੀ
ਮਤਲਬ ਸਾਨੂੰ ਤਕਰੀਬਨ ਪਿਛਲੇ ਜੇ ਕਹੀਏ ਕਿ 15-16 ਸਾਲ ਤੋਂ ਬੈਸਟ ਰਿਜ਼ਲਟਸ ਆ ਰਹੇ ਨੇ।
ਜੀ
ਤੇ ਮੈਰਿਟ ਦੀ ਗਿਣਤੀ ਦੇ ਵਿੱਚ ਵੀ ਜੇ ਦੇਖੀਏ ਤਾਂ ਬਾਕੀ ਪੰਜਾਬ ਦੇ ਸਾਰੇ ਬਾਕੀ ਸਕੂਲਾਂ ਦੇ ਕੰਪੈਰੀਟਿਵਲੀ ਮੈਕਸਿਮਮ ਮੈਰਿਟ ਸਾਡੇ ਕੋਲ ਹੁੰਦੀਆਂ ਨੇ, 10th ਦੀਆਂ ਵੀ ਤੇ ਪਲੱਸ 2 ਦੀਆਂ।
ਜਿਹੜੀ ਇਸ ਟਾਈਮ ਮੈਟ੍ਰਿਕ ਜਮਾਤ ਦੀ ਆਈ ਹੈ ਜੀ ਮੈਰਿਟ, ਉਹਦੇ 'ਚ ਤੁਹਾਨੂੰ ਲੱਗਦਾ ਕਿ ਤੁਹਾਡੇ ਮੈਕਸਿਮਮ ਬੱਚੇ ਆਏ ਨੇ?
ਮੈਂ ਐਨਾਲਿਸਿਸ ਨਹੀਂ ਕੀਤਾ ਸਰ, ਪਰ 8 ਸਟੂਡੈਂਟਸ ਨੇ ਸਾਡੇ ਮੈਰਿਟ ਦੇ।
ਮੈਂ ਖਾਸ ਵਜ੍ਹਾ ਬੱਚੇ ਔਰ ਟੀਚਰ ਦੋਨਾਂ ਦਾ ਜਿਹੜਾ ਕੈਮਿਸਟਰੀ ਆ, ਉਹ ਵਜ੍ਹਾ ਕਿ ਜਿਹੜੇ ਬੱਚੇ ਟੌਪ ਕਰ ਰਹੇ ਨੇ?
ਹਾਂਜੀ ਸਰ, ਇਹ ਡੈਡੀਕੇਸ਼ਨ, ਡਿਟਰਮੀਨੇਸ਼ਨ, ਕੰਟਰੀਬਿਊਸ਼ਨ, ਸਭ ਕੁਝ, ਡਿਸਿਪਲਿਨ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਕਾਊਂਟ ਕਰਦੀਆਂ ਨੇ ਇਹਦੇ 'ਚ।
ਜੀ ਜੀ ਜੀ। ਬੱਚੇ ਤੁਹਾਡੇ ਕਿੰਨੇ ਕੁ ਬੱਚਿਆਂ ਦੀ ਸਟਰੈਂਥ ਹੈਗੀ ਸਕੂਲ ਦੇ ਵਿੱਚ?
ਬੱਚੇ 215 ਬੱਚਿਆਂ ਨੇ ਮੇਰੇ ਖਿਆਲ ਸ਼ਾਇਦ ਪੇਪਰ ਦਿੱਤਾ, 217 ਬੱਚਿਆਂ ਨੇ।
ਓਵਰਆਲ ਜੀ, ਪੂਰੇ ਸਕੂਲ ਦੀ ਜੀ ਸਟਰੈਂਥ?
ਪੂਰੇ ਸਕੂਲ ਦੀ ਸਟਰੈਂਥ ਨੀਅਰ ਅਬਾਊਟ 2800।
ਜੀ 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 ਅੱਛਾ ਮੈਮ, ਇੱਕ ਤੇ ਚਲੋ ਅਕੈਡਮਿਕ ਤੌਰ ਤੇ ਬੱਚਿਆਂ ਨੇ ਸਕੂਲ ਦਾ, ਆਪਣਾ ਮਾਪਿਆਂ ਦਾ ਨਾਮ ਰੋਸ਼ਨ ਕੀਤਾ, ਬਾਕੀ ਜਿਹੜੀ ਐਕਟੀਵਿਟੀ ਹੈਗੀ ਆ ਜੀ, ਸਪੋਰਟਸ ਜਾਂ ਜਿਹੜੇ ਹੋਰ ਨੇ ਕਰਿਕੂਲਮ, ਉਹਦੇ ਚ ਕਿਵੇਂ ਬੱਚੇ ਪਰਫਾਰਮੈਂਸ ਰਹੀ ਹੈ ਬੱਚਿਆਂ ਦੀ ਜੀ?
ਸਕੂਲ ਦੇ ਬੱਚੇ ਸਾਡੇ ਜਿਵੇਂ ਐਕਟੀਵਿਟੀਜ਼ ਦੇ ਵਿੱਚ ਵੀ ਬਹੁਤ ਐਕਟਿਵਲੀ ਪਾਰਟਿਸਿਪੇਟ ਕਰਦੇ ਨੇ ਤੇ ਜਿਵੇਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਵੱਲੋਂ ਸਹਿ ਅਕਾਦਮਿਕ ਐਕਟੀਵਿਟੀਜ਼ ਹੁੰਦੀਆਂ ਹੁੰਦੀਆਂ ਸੀਗੀਆਂ, ਤਾਂ ਉਹਨਾਂ 'ਚ ਵੀ ਬੱਚੇ ਪੋਜੀਸ਼ਨਾਂ ਲੈ ਕੇ ਆਉਂਦੇ ਸੀ ਹਰੇਕ ਖੇਤਰ ਦੇ ਵਿੱਚ, ਤੇ ਪਲੱਸ ਸਪੋਰਟਸ ਦੇ ਵਿੱਚ ਵੀ ਸਾਡੇ ਬੱਚੇ ਬਹੁਤ ਵਧੀਆ ਕਰ ਰਹੇ ਨੇ।
ਜੀ ਜੀ
ਇਹ ਜਿਹੜਾ ਬੱਚਾ ਪੰਜਾਬ ਚੋਂ ਫਸਟ ਆਇਆ ਅਦਿਤੀ, ਇਹਦੇ ਸਪੋਰਟਸ ਦੇ ਵਿੱਚੋਂ ਵੀ ਮੇਰੇ ਖਿਆਲ ਸ਼ਾਇਦ ਨੰਬਰ ਕਾਊਂਟ ਹੋਏ ਹੋਣਗੇ।
ਜੀ ਜੀ ਔਰ ਅਲੀਸ਼ਾ ਵੀ?
ਹਾਂਜੀ, ਅਲੀਸ਼ਾ ਵੀ, ਦੋਨੋਂ ਸਪੋਰਟਸ ਪਰਸਨ ਸੀਗੀਆਂ ਬੱਚੇ।
ਇਸ ਸਾਲ ਕੁੱਲ 2,81,098 ਵਿਦਿਆਰਥੀਆਂ ਨੇ 10ਵੀਂ ਜਮਾਤ ਦੇ ਪੇਪਰ ਦਿੱਤੇ ਸਨ, ਜਿਨ੍ਹਾਂ ਦੇ ਵਿੱਚੋਂ 2,73,348 ਬੱਚੇ ਪਾਸ ਹੋਏ ਨੇ, ਜਦਕਿ ਜਿਹੜੀ ਪਾਸ ਪ੍ਰਤੀਸ਼ਤਤਾ ਉਹ 97.24% ਰਹੀ, ਜਦਕਿ ਪਿਛਲੇ ਸਾਲ 97.54 ਸੀ। 2023 ਦੇ ਵਿੱਚ ਉਦੋਂ ਜਿਹੜੇ ਨੇ 2,81,327 ਵਿਦਿਆਰਥੀਆਂ ਨੇ 10ਵੀਂ ਜਮਾਤ ਦੀ ਪ੍ਰੀਖਿਆ ਦਿੱਤੀ, ਜਿਨ੍ਹਾਂ ਚੋਂ 2,74,400 ਬੱਚੇ ਪਾਸ ਹੋਏ ਨੇ। ਅਗਰ 2022 ਦੀ ਗੱਲ ਕੀਤੀ ਜਾਵੇ ਤਾਂ ਉਸ ਸਮੇਂ 99.06 ਜਿਹੜੀ ਆ ਉਹ ਪਾਸ ਪ੍ਰਤੀਸ਼ਤਤਾ ਰਹੀ। ਉਸ ਸਮੇਂ 3,11,545 ਬੱਚਿਆਂ ਨੇ 10ਵੀਂ ਜਮਾਤ ਦਾ ਨਤੀਜੇ ਜਿਹੜੇ ਪ੍ਰੀਖਿਆ ਦਿੱਤੀ ਸੀ, ਉਹਦੇ ਚੋਂ 3,08,627 ਬੱਚੇ ਪਾਸ ਹੋਏ ਸੀ। 2022 ਦੇ ਮੁਕਾਬਲੇ ਇਸ ਵਾਰ 97.24% ਜਿਹੜੇ ਬੱਚੇ ਪਾਸ ਹੋਏ ਨੇ। ਅਗਰ ਫੇਲ ਦੀ ਗੱਲ ਕੀਤੀ ਜਾਵੇ ਤਾਂ ਜਿਹੜਾ ਵਾ ਉਹ 394 ਫੇਲ ਹੋਏ ਨੇ, ਪਾਸ 2,73,348, ਜਿਹੜੇ ਰੀਅਪੀਅਰ ਆ ਉਹ 7166, ਜਿਨ੍ਹਾਂ ਦਾ ਰਿਜ਼ਲਟ ਰੋਕਿਆ ਗਿਆ ਉਹ 190, ਕੁੱਲ 2,81,098 ਬੱਚੇ ਪਾਸ ਹੋਏ ਨੇ। ਅਗਰ ਗੱਲ ਕੀਤੀ ਜਾਵੇ ਤਾਂ ਇਹਦੇ 'ਚ ਪਾਸ ਜਿਹੜੇ ਕੁੜੀਆਂ ਦੀ ਜਿਹੜੀ ਪਰਸੈਂਟੇਜ ਆ ਉਹ ਕਰੀਬ ਰਹੀ ਆ 76.52, ਮਤਲਬ 76.52%। ਮੁੰਡਿਆਂ ਦੀ ਜਿਹੜੀ ਰਹੀ ਆ ਉਹ 67.69 ਰਹੀ ਆ, ਜਦ ਕਿ ਇੱਕ ਬੱਚਾ ਟਰਾਂਸਜੈਂਡਰ ਸੀ, ਉਹ ਪਾਸ ਹੋ ਗਿਆ। ਇਸ ਤੋਂ ਇਲਾਵਾ ਜਿਹੜੀ ਗੌਰਮੈਂਟ ਸਕੂਲਾਂ ਦੀ ਜਿਹੜੀ ਪਾਸ ਪ੍ਰਤੀਸ਼ਤਤਾ ਉਹ 71.67 ਰਹੀ ਆ। ਨਾਨ ਗੌਰਮੈਂਟ ਸਕੂਲ, ਜਿਹੜੇ ਪ੍ਰਾਈਵੇਟ ਸਕੂਲ ਜਿਨ੍ਹਾਂ ਨੂੰ ਕਹਿੰਦੇ, ਉਹਨਾਂ ਦੀ 70.64, ਜਦ ਕਿ ਗੌਰਮੈਂਟ ਏਡਡ ਸਕੂਲ ਉਹਨਾਂ ਦੀ ਜਿਹੜੀ ਪਾਸ ਪ੍ਰਤੀਸ਼ਤਤਾ ਉਹ 71.46 ਰਹੀ ਆ। ਔਰ ਇਸ ਮਸਲੇ ਦੇ ਵਿੱਚ ਗੱਲ ਅਗਰ ਜ਼ਿਲ੍ਹਾ ਵਾਈਜ਼ ਗੱਲ ਕਰਨੀ ਹੋਵੇ, ਜ਼ਿਲ੍ਹਾਵਾਰ ਪਾਸ ਪ੍ਰਤੀਸ਼ਤਤਾ, ਅੰਮ੍ਰਿਤਸਰ ਦੀ ਗੱਲ ਕੀਤੀ ਜਾਵੇ ਤਾਂ 99.24 ਰਹੀ ਆ, ਪਠਾਨਕੋਟ ਦੀ 99.22, ਤਰਨਤਾਰਨ ਦੀ 99.13, ਗੁਰਦਾਸਪੁਰ ਦੀ 98.97, ਫਿਰ ਫਿਰੋਜ਼ਪੁਰ ਦੀ 98.48, ਉਸ ਤੋਂ ਬਾਅਦ ਫਰੀਦਕੋਟ ਦੀ ਗੱਲ ਕੀਤੀ ਜਾਵੇ 98.30, ਹੁਸ਼ਿਆਰਪੁਰ ਦੀ 98.21, SBS ਨਗਰ ਦੀ 98.09, ਕਪੂਰਥਲਾ ਦੀ 97.93, ਫਾਜ਼ਿਲਕਾ ਦੀ 97.24, ਰੂਪਨਗਰ ਦੀ 97.3, ਮੋਗਾ ਦੀ 97%, ਉਸ ਤੋਂ ਬਾਅਦ ਮੋਹਾਲੀ ਦੀ 96.99, ਉਸ ਤੋਂ ਬਾਅਦ ਜਲੰਧਰ ਦੀ 96.79, ਜਲੰਧਰ ਦੀ 96.79, ਉਸ ਤੋਂ ਬਾਅਦ ਬਠਿੰਡਾ ਦੀ 96.75, ਮਾਨਸਾ ਦੀ 96.59, ਬਰਨਾਲਾ ਦੀ 96.56, ਪਟਿਆਲਾ ਦੀ 96.33, ਮਲੇਰਕੋਟਲਾ 96.19, ਸੰਗਰੂਰ ਦੀ 96.12, ਮੁਕਤਸਰ ਦੀ 96.12, ਲੁਧਿਆਣਾ ਦੀ 95.27, ਫਤਿਹਗੜ੍ਹ ਸਾਹਿਬ ਦੀ ਜਿਹੜੀ ਆ ਉਹ 94.51 ਜਿਹੜੀ ਆ ਉਹ ਪਾਸ ਜਿਹੜੀ ਪ੍ਰਤੀਸ਼ਤ ਰਹੀ ਆ। ਇਸ ਤੋਂ ਇਲਾਵਾ ਜਿਹੜੇ ਅਗਰ ਵਿਸ਼ੇ ਦੇ ਤੌਰ ਤੇ ਵੀ ਜਿਹੜੇ ਖਾਸ ਕਰਕੇ ਬੱਚੇ ਨੇ, ਉਹਨਾਂ ਦੇ ਵਿੱਚ ਪੰਜਾਬੀ ਦੀ ਗੱਲ ਕੀਤੀ ਜਾਵੇ, ਇੰਗਲਿਸ਼ ਦੀ ਗੱਲ ਕੀਤੀ ਜਾਵੇ, ਮੈਥ ਦੀ ਗੱਲ ਕੀਤੀ ਜਾਵੇ, ਸਾਇੰਸ ਦੀ, ਲਗਭਗ ਸਾਰੇ ਵਿਸ਼ਿਆਂ ਦੇ ਵਿੱਚ 99 ਅਸ਼ਾਰੀਆ ਜਿਹੜੇ ਨੇ ਉਹ ਪਾਸ ਪ੍ਰਤੀਸ਼ਤਤਾ ਜਿਹੜੇ ਬੱਚਿਆਂ ਦੀ ਰਹੀ ਆ ਔਰ ਪਹਿਲਾ ਸਥਾਨ ਤਿੰਨਾਂ ਕੁੜੀਆਂ ਨੇ ਹਾਸਲ ਕੀਤਾ। ਔਰ ਇਹ ਜਿਹੜੇ ਨੇ, ਜਿਹਨੇ ਬੱਚਿਆਂ ਨੇ ਆਪਣਾ ਰਿਜ਼ਲਟ ਦੇਖਣਾ ਵਾ, ਉਹ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਵੈਬਸਾਈਟ ਤੇ ਜਾ ਕੇ ਆਪਣਾ ਨਾਮ ਜਾਂ ਰੋਲ ਨੰਬਰ ਦੇ ਜ਼ਰੀਏ ਰਿਜ਼ਲਟ ਦੇਖ ਸਕਦੇ ਨੇ। ਲੇਕਿਨ ਫਿਲਹਾਲ ਕੁੜੀਆਂ ਨੇ ਝੰਡੇ ਗੱਡ ਦਿੱਤੇ ਨੇ ਤੇ ਕੁੜੀਆਂ ਨੂੰ, ਵਿਦਿਆਰਥੀਆਂ ਨੂੰ, ਉਹਨਾਂ ਦੇ ਮਾਪਿਆਂ ਨੂੰ, ਉਹਨਾਂ ਦੇ ਟੀਚਰਾਂ ਨੂੰ ਢੇਰ ਸਾਰੀਆਂ ਵਧਾਈਆਂ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।